ਜਿਹੜਾ ਸਾਰ ਦਤਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮੈਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ ਬਾਕੀ ਗੱਲ ਰਹੀ ਮੇਰੀ ਮੈਂ ਸੋਹਣੇ ਲਈ ਚਾਹੇ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਕਿਸੇ ਚੀਜ਼ ਦੀ ਕੋਈ ਕਿਸੇ ਦੀ ਨਹੀਂ ਹਵੇ ਸਾਰਾ ਸਾਤ ਸ਼੍ਰੀ ਅਕਾਲ ਸਾਰੀ ਧਰਤੀ ਸਾਤ ਤੋਂ ਜਿਹਨਾਂ ਦੇ ਵਿੱਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਜਿਵੇਂ ਗੁਰੂਗੜ੍ਹ ਦੇ ਜ਼ਿਲ੍ਹੇ ਦੇ ਨੌਜਵਾਨ ਬੈਠੇ ਨੇਗੇ ਬੜੀ ਤਸੱਦਤ ਉਹਨਾਂ ਤੇ ਹੋ ਰਹੀ ਆ ਮੈਂ ਤਾਂ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਕੈਮਰੇ ਪਿੰਡ ਦੇ ਲੋਕੋ ਮੇਰੀਆਂ ਮਾਮਾ ਖੜੀਆਂ ਨੇ ਮੇਰੀਆਂ ਭੈਣਾਂ ਖੜੀਆਂ ਨੇ ਮੇਰੇ ਨੌਜਵਾਨ ਵੀਰ ਖੜੇ ਨੇਗੇ ਆ ਵੀਰੇ ਪਿੰਡ ਦੇ ਮਜ਼ਦੂਰ ਖੜੇ ਨੇ ਮੇਰੇ ਭਰਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਲੜਾਈ ਤੇ ਸਾਥ ਦਿੱਤਾ ਨਹਿਤਾ ਜੇਲਾ ਦੇ ਵਿੱਚੋਂ ਆਉਣਾ ਬੜਾ ਮੁਸ਼ਕਿਲ ਆ ਤੁਹਾਨੂੰ ਪਤਾ ਹੀ ਆ ਸਰਕਾਰਾਂ ਦੇ ਕਿਹੋ ਜਿਹੇ ਜਿਹੜੇ ਕੰਮ ਨੇਗੇ ਪਾ ਜਿਹੜੀਆਂ ਜਾਤਾਂ ਦੀਆਂ ਗੱਲਾਂ ਬਾਤਾਂ ਨੇ ਮੈਂ ਥੋੜਾ ਨਾ ਮੈਂ ਬਿਮਾਰ ਆ ਮੈਂ মিডিਆ ਦੇ ਨਾਲ ਵੀ ਮੈਂ ਆ ਸੀਗੀਆਂ ਵਰਗੇ ਭਰਾ ਖੜੇ ਨੇਗੇ ਆ ਮੈਂ ਆਪਣਾ ਰਾਤੋੜੇ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕਾ ਇੱਥੇ ਖੜਾ ਹੋ ਭਰਾ ਹੁਣ ਜਿੰਦਰ ਇੱਥੇ ਆਰਐਮਬੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰ ਨਾਲ ਨੌਲਮਾ ਯਾਰ ਤੁਸੀਂ ਥੋੜਾ ਅੱਗੇ ਮਿਹਰਸ ਕਰ ਛੁਪਦਾ ਬਾਈ ਯਾਰ ਪੱਤਰਕਾਰੋ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਹਨਾਂ মিডিਆ ਨੇ ਸਾਥ ਦਿੱਤਾ ਤੁਸੀਂ ਲੋਕਾਂ ਨੇ ਸਾਥ ਦਿੱਤਾ ਨਾ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ ਮੇਰੇ ਦਾਦਾ ਜੀ ਨੂੰ ਸਾਰਾ ਕੋਟ ਨੂੰ ਨਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਖੂ ਜਾਣਦੇ ਨੇ ਮੈਂ ਮਰਾ ਜੱਥੇਬੰਦੀਆਂ ਦੇ ਆਪਾ ਟਿਕਾਉਂਦਾ ਰਾ ਧੰਨਵਾਦ ਕਰਦਾ ਇਸ ਤਰ੍ਹਾਂ ਸਾਡੇ ਕਾਕਾ ਕੋਟ ਦਾ ਮੇਰੇ ਬਾਪੂ ਜੀ ਖੜੇ ਨੇਗੇ ਢੱਲੇਵਾਲ ਸਾਹਿਬ ਦਾ ਉਹਨਾਂ ਦਾ ਧੰਨਵਾਦ ਤੇ ਟਿਕਾਉਂਦਾ ਜੱਥੇਬੰਦੀਆਂ ਦਾ ਧੰਨਵਾਦ ਸਰਪੰਚ ਸਾਹਿਬ ਸਾਰੇ ਨੇ ਇੱਥੇ ਕਿ ਆਪ ਮੂਰੇ ਬੈਠੇ ਨੇ ਜਗਜੀਤ ਖੂਰ ਜੀ ਅੱਜ ਇੱਥੇ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਜਸਵਿੰਦਰ ਸਿੰਘ ਨਹੀਂ ਹਾਂ ਜਸਵੰਦਰ ਜੀ ਸਾਡੇ ਪਹੁੰਚ ਕੇ ਇੱਥੇ ਕੋਟਾ ਦਾ ਬਹੁਤ-ਬਹੁਤ ਧੰਨਵਾਦ ਕਰਦਾ ਲੱਖਾਂ ਤੋਂ ਮੇਰਾ ਵੱਡਾ ਭਾਈ ਜਰਨੈਲ ਦਾ ਧੰਨਵਾਦੀ ਕੀ ਕਰਨਾ ਚਾਹੁੰਦਾ ਤਾਂ ਕਿ ਹੰਦੇ ਵਿਖਰੇ ਹੋਆ ਦੋਨੇ ਘਰ ਖੰਡ ਕੇ ਹਨਾ ਤੇ ਇਸ ਕਰਕੇ ਸੀਰਾ ਖੜਾ ਸਾਡਾ ਭਾਈ ਤੁਹਾਨੂੰ ਪਤਾ ਹੀ ਆ 60 ਸਾਲ ਇੱਥੇ ਮੇਰੇ ਲੋਕ ਖੜੇ ਨੇਗੇ ਕਿਸਾਨ ਦੇਤੇ ਬੰਦੀ ਜਿਆਚ ਕਾਮਜਾਵਾ ਪੰਜਾਬ ਦੇ ਵਿੱਚ ਜੇਲਾ ਕਿੰਨਾ ਹਕਾ ਮੇਰੇ ਤਾਤਾ ਜੀ ਨੇ ਕੱਟੀਆਂ ਲਗੀਆਂ ਕਿਸੇ ਤੋਂ ਈਣ ਨਹੀਂ ਮੰਨੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੁੱਤ ਆ ਮਾ ਅਸੀਂ ਭਾਈ ਦਾ ਪਰਿਵਾਰ ਆ ਅਸੀਂ ਭਾਈ ਵੱਲੋਂ ਤੇ ਲਾਦਾਂ ਪਤਾ ਜਿਹਨਾਂ ਨੇ ਹਰਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਆ ਅਸੀਂ ਉਹਨਾਂ ਦੀ ਲਾਦ ਆ ਅਸੀਂ ਕਿਤੇ ਤੋਂ ਡਰਨ ਦੇ ਨਾਲ ਛੁਪਣ ਵਾਲੇ ਨਹੀਂ ਹੈਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅਸੀਂ ਉਹਦੇ ਸਿੱਖ ਦੀ ਲਾਦ ਆ ਬਨਾ ਬਨਾ ਅਸੀਂ ਚਾਹੇ ਸਾਡਾ ਬੰਦ-ਬੰਦ ਕੱਟਿਆ ਜਾਵੇ ਅਸੀਂ ਕਿਤੇ ਤੋਂ ਡਰਨ ਦੇ ਨਾਲ ਛੁਪਣ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕਾਂ ਸਤਿ ਸ੍ਰੀ ਅਕਾਲ ਚਾਹ ਦੇ ਵਿੱਚ ਬੈਠੇ ਜੇ ਮੇਰੇ ਭਰਾ ਨੇ ਅੰਗਾਰ ਇੰਤਾਂ ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਬੈਠੇ ਸਾਰੇ ਗੱਲਾਂ ਹੁਣ ਮੈਨੂੰ ਦੱਸਦੇ ਆਏ ਨੇ ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇ ਕਿ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾ ਦਾ ਨਾੜਾ ਮਾਰਿਆ ਬਹੁਤ ਵੱਡੀ ਹੱਕ ਦੇ ਵਿੱਚ ਉਹ ਜਿਹੜਾ ਬੋਲੇ ਉਹਨਾਂ ਦਾ ਧੰਨਵਾਦ ਵਈ ਥੋੜਾ ਅਸੀਂ ਕਿਹਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਹੈ ਉਹ ਵੀ ਲੜਾਈ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ ਜਾਨ ਚਲੀ ਜਾਵੇ ਹਮੇਸ਼ਾ ਲੜਦੇ ਰਹਿਾਂਗੇ ਅਸੀਂ ਇੱਥੋਂ ਕਦੇ ਦਬਾਂਗੇ ਨਹੀਂ ਕਦੇ ਛੁਕਾਂਗੇ ਨਹੀਂ ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂਰੀ ਹੋਊਗੀ ਪਰ ਹੁਣ ਮੈਂ ਜਿਹੜਾ ਖੁਣਵਾ ਦਾ ਦਵਾ ਕੇ ਟਾਈ ਫੜ ਵੇੜਾ ਕਈ ਵਾਰ ਤੁਹਾਨੂੰ ਉੱਤਰ ਤੇ ਮੈਨੂੰ ਬੁਖਾਰ ਬਹੁਤ ਚੜਦਾ ਆ ਮਾਰਾ ਬੁਖਾਰ ਉੱਤੇ ਜਿਵੇਂ ਰੋਜ਼ ਗੋਲੀਆਂ ਲੰਕਾਆਂ ਮੇਰੇ ਸਰੀਰ ਦਾ ਮੜਾ ਸਿਹਤ ਕਿਲੋ ਤਾਂ ਮੇਰਾ ਪਾਣ ਘਟ ਗਿਆ ਇਸ ਕਰਕੇ ਜਿਹੜੇ ਜਿਹੜੇ ਗੱਲਾਂ ਮੀਡੀਆ ਦੇ ਕੋਲ ਸਵਾਲ ਲੇਗੇ ਲੋਕਾਂ ਨੇ ਸਵਾਲ ਲੇ ਕੇ ਉਹ ਜਿਵੇਂ ਕਿ ਸਾਡੇ ਜੱਥੇਵੰਦੀਆਂ ਨੇ ਜਿਹੜੇ ਨਾ ਸਾਥ ਦਿੱਤਾ ਮਾਨੂੰ ਉਹਨਾਂ ਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਦਾ ਕਰਦੀਆਂ ਲੱਗੀਆਂ ਉਹ ਤੋਂ ਮਾਨ ਸਾਹਿਬ ਜੀ ਦਾ ਸਾਡੇ ਬਾਪੂ ਦਾ ਕੂਡੇ ਵਾਲਾ ਦਾ ਬਹੁਤ-ਬਹੁਤ ਧੰਨਵਾਦ ਹਰਮੀਤ ਜੱੱਜ ਜੀ ਦਾ ਬਹੁਤ-ਬਹੁਤ ਧੰਨਵਾਦ ਭਾਈ ਜੇ ਕਿਸੇ ਦਾ ਨੌ ਬੋਲਣ ਕਰੀ ਹੋ ਰਿਹਾ ਜੇ ਹੋਣਾ ਮੈਨੂੰ ਮਾਫ਼ ਕਰਦੇ ਹੋ ਯਾਰ ਹਨਾ ਇਸ ਕਰਕੇ ਜਿੰਦਾਬਾਦ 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 ਬਹੁਤ ਬਹੁਤ ਧੰਨਵਾਦ ਫੋਟਾ ਮੇਰੇ ਪਿੰਡ ਦੇ ਨਗਰ ਨਿਵਾਸੀ ਕੋਰਦੋਣਾ ਦਾ ਮਾਵਾ ਦਾ ਭੈਣਾ ਦਾ ਨੌਜਵਾਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਮਾਵਾ ਦਾ ਜਿਨ੍ਹਾਂ ਨੇ ਲੜਾਵਾਂ ਕਰੀਆਂ ਪਰ ਜਿਹੜੀ ਪੰਜਾਬ ਦੀ ਲੜਾਈ ਹੈ ਦੁਬਾਰੇ ਫਿਰ ਦੱਸ ਦਿੰਦਾ ਕਿ ਚਾਹੇ ਚਾਰ ਚੱਲੇ ਜਾਵੇ ਜਾਰੇ ਲੜਾਈ ਕਦੇ ਵੀ ਨਹੀਂ ਕੋਵੇ ਜਿੱਥੋਂ ਜਿਹੜੀ ਆਵਾਜ਼ ਬੁਲੰਦ ਰਹੂਗੀ ਫੋਟਾ ਸਰ ਪਰਮੰਦਰ ਥੋਡੇ ਦਾ ਬਾਈ ਦਾ ਬਹੁਤ ਧੰਨਵਾਦ ਅਗੜੀ ਗੱਲ ਦਿੱਲੀ ਗਾੜੀ ਨੂੰ ਅਗੜੀ ਗੱਲ ਪੰਜਾਬੀ ਸਰ ਦੇ ਜਿਹੜਾ ਸਾਡੇ ਕਿਸਾਨ ਜੱਥੇਬੰਦੀ ਦਾ ਪ੍ਰੋਗਰਾਮ ਹੈ ਲੜਾਈ ਕਿੱਲੇ ਕਿਸਾਨਾਂ ਆਪੂਆਂ ਦੀ ਨਹੀਂ ਹੈਗੀ ਇਹ ਲੜਾਈ ਥੋਟੀ ਆ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਵਾਇਆ ਜਾਂਦਾ ਸਾਡੇ ਕਿਸਾਨ ਜਿੱਤੇ ਉਹ ਕਿਹਨੇ ਕਰ ਜਾ ਜਿਹੜਾ ਮਜ਼ਦੂਰਾਂ ਦੇ ਵੀ ਕਾਰ ਦੇ ਗੱਲ ਕਰੀਏ ਮਜ਼ਦੂਰਾਂ ਦੇ ਵੀ ਕਰਜ਼ਾ ਵਾਂ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੂ ਨੂੰ ਮੈਂ ਦਿੱਲੀ ਵੱਲ ਚੱਲੇ ਪਾਦ ਰਿਆ ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬ ਆਣ ਕਹਿ ਰਹੇ ਉਹਨਾਂ ਦੇ ਆਪ ਨੂੰ ਦੇ ਵਿਰਾਚਨਾਂ ਦੇ ਵਿੱਚ ਸਿਰ ਚੁੱਕ ਕੇ ਨਹੀਂ ਪੰਜਾਬ ਦੀ ਲੜਾਈ ਉਹ ਵਿੱਚ ਕੋਈ ਜਾਈ ਚਾਹੂਗੀ ਮੈਂ ਜੱਥੇਬੰਦੀਆਂ ਕਹਿੰਦਾ 9 ਤਾਂ ਨਹੀਂ ਰਹਿ ਗਿਆ ਬੰਦ ਦਾ ਰਹਿ ਗਿਆ ਮੇਰਾ ਖੜਿਆ ਬਚਾਉਂਦਾ ਦਾ ਸਾਰ ਸਮੂਹੀਆਂ ਕਹਿੰਦੇ ਬਾਈ ਜੱਥੇਬੰਦੀਆਂ ਦਾ ਜੱਥੇਬੰਦੀਆਂ ਦਾ ਸਾਰੀਆਂ ਦਾ ਜੱਥੇਬੰਦੀਆਂ ਦਾ ਜਿੰਨੀਆਂ ਦਾ ਅਗਰਾਹਾ ਹਾਂ ਤਾਂ ਵੀ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹਾ ਜੱਥੇਬੰਦੀ ਆ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਹੈ ਲੜਾਈ ਲੋਕਾਂ ਦੀ ਹੈ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਕੀ ਜੋ ਕੁਝ ਵੀਡੀਓ ਦੇ ਸਵਾਲ ਲੈਗੇ ਕੋ ਮੈਂ ਥੋੜੇ ਦਿਨਾਂ ਵਿੱਚ ਠੀਕ ਹੋ ਜਾਵਾਂ ਮੈਂ ਦਵਾਈ ਦੂ ਹੀ ਲਾ ਲ ਤੁਸੀਂ ਫਿਕਰ ਨਾ ਕਰੋ ਬਾਈ ਅੰਬਰ ਦਪਾਰ ਖਾਲਸੇ ਨੂੰ ਵੀ ਸਲਾਵਾਮਾਂਗੇ ਭਾਈ ਅੰਬਰ ਦਪਾਰ ਖਾਲਸੇ ਨੂੰ ਜਰਾ ਉਹਦੇ ਵਾਰੀ ਵਿੱਚ ਸਾਡਾ ਇੱਕ ਬਹੁਤ ਬਹੁਤ ਧੰਨਵਾਦ ਧੰਨਵਾਦ ਸਿੱਖ ਜੱਟ ਕੋਈ ਗੱਲ ਨਹੀਂ ਜਿੰਨੀਆਂ ਵੀ ਸਿੱਖ ਜੱਟ ਦੇ ਬੰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਅੱਜ ਲੱਖਾਂ ਬੁੱਲੂਆ ਹੁਣ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ ਨਹਾ ਸੋ